ਮੈਮ, ਮੈਂ ਪਹਿਲਾਂ ਮੈਕਡੀ ਕੰਮ ਕਰਦਾ ਸੀ, ਤਾਂ ਮੈਂ ਉੱਥੇ ਕੰਮ ਕਰਦੇ ਰਿਅਲਾਈਜ਼ ਹੋਇਆ ਵੀ ਕਿਉਂ ਨਾ ਮੈਂ ਆਪਣਾ ਕੰਮ ਸੈਟਅਪ ਕਰਕੇ ਦੇਖਾਂ, ਅਤੇ ਇਹਦਾ ਮੈਮ ਐਕਸਪੀਰੀਅੰਸ ਹੈਗਾ ਸੀ ਮੈਨੂੰ ਅਤੇ ਮੈਂ ਇਹਦੀ ਟ੍ਰੇਨਿੰਗ ਲਿੱਤੀ ਹੋਈ ਸੀ ਕੁਰੂਕਸ਼ੇਤਰ ਤੋਂ।
ਅੱਛਾ।
ਅਤੇ ਉਹ ਤੋਂ ਬਾਅਦ ਮੈਂ ਆਪਣਾ ਸੈਟਅਪ ਸਾਰਾ ਹੀ ਮੈਂ ਆਪਣੀ ਮਿਹਨਤ ਨਾਲ ਸੈਟਅਪ ਲਾਇਆ ਹੈ, ਵੀ ਇਹ ਨਹੀਂ ਹੈਗਾ ਘਰਦਿਆਂ ਤੋਂ ਮੰਗੇ ਜਾਂ ਕੁਝ ਹੋਰ, ਜਿੰਨੀ ਵੀ ਆਪਣੀ ਸੈਲਰੀ ਸਾਰੀ ਸੇਵਿੰਗ ਕਰਕੇ ਇੱਧਰ ਲਾਈ।
ਅੱਛਾ।
ਮੈਮ, ਆਪਣਾ ਸਾਰਾ ਯੂਥ ਇਹ ਕਹਿੰਦਾ ਵੀ ਆਪਣਾ ਇੱਥੇ ਪੰਜਾਬ 'ਚ ਕੰਮ ਨਹੀਂ ਹੈਗਾ, ਪਰ ਮੈਂ ਨਹੀਂ ਮੰਨਦਾ ਕਿ ਪੰਜਾਬ ਤੋਂ ਵੱਧ ਕਿਧਰੇ ਹੋਰ ਕੰਮ ਹੈਗਾ। ਆਖਰਕਾਰ ਫਿਰ ਮਿਹਨਤ ਤਾਂ ਕਰਨੀ ਪਊਗੀ ਮੈਮ, ਭਾਵੇਂ ਇੱਥੇ ਕਰ ਲਓ ਭਾਵੇਂ ਉੱਥੇ ਕਰ ਲਓ। ਮੈਮ, ਇੱਕ ਨਾ ਭੇਡ ਚਾਲ ਚੱਲੀ ਵੀ ਆਪਣੇ ਪੰਜਾਬ ਵਿੱਚ ਜੀ, ਵੀ ਹਰ ਕੋਈ ਬਾਹਰ ਨੂੰ ਤੁਰਿਆ ਜਾ ਰਿਹਾ ਜੀ, ਘਰਾਂ ਦੇ ਘਰ ਖਾਲੀ ਹੋ ਰਹੇ ਨੇ ਜੀ, ਪਿੱਛੇ ਸਿਰਫ ਪੇਰੈਂਟਸ ਰਹਿ ਗਏ, ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ ਜੀ।
ਹੂੰ। ਹੂੰ। ਹੂੰ।
ਅਤੇ ਮੈਂ ਸੋਚਿਆ ਵੀ ਕਿਉਂਕਿ ਨਾ ਮੈਂ ਇੱਥੇ ਹੀ ਰਹਿ ਕੇ ਆਪਣਾ ਸੈਟਅਪ ਕਰਕੇ ਘੱਟੋ ਘੱਟ ਉਹਨਾਂ ਦੇ ਲਵੇ ਤਾਂ ਰਹਿ ਸਕਾਂ ਜੀ।
ਜੀ, ਜਿਹੜੇ ਇੱਕ ਤੁਸੀਂ ਵੱਖ-ਵੱਖ ਤਰ੍ਹਾਂ ਦੇ ਡਰਿੰਕ ਰੱਖੇ ਹੋਏ ਨੇ, ਇਹਨਾਂ ਰੇਟ ਰੂਟ ਕੀ ਆ?
ਮੈਮ, ਆਪਣੇ ਲਈ ਐਨੀ mocktail 49, ਮਤਲਬ ਕਿ 50 ਰੁਪਏ ਦੇ ਵਿੱਚ ਆ। ਇੱਕ ਇਸ ਟਾਈਮ ਟ੍ਰੈਂਡਿੰਗ ਚੱਲ ਰਿਹਾ ਵੀ ਗੁਰੂ ਵਾਲਾ ਬਣੀਏ ਵੀਰ ਜੀ, ਹੈ ਨਾ ਜੀ।
ਹੂੰ।
ਉਹ ਪ੍ਰਵਾਸੀ ਨੇ ਮੈਮ, ਅਤੇ ਉਹ ਆਪਾਂ ਨੂੰ ਇੰਨਾ ਚੰਗਾ ਸੰਦੇਸ਼ ਦੇ ਰਹੇ ਨੇ ਵੀ ਆਪਣਾ ਗੁਰੂ ਦੇ ਨਾਲ ਜੁੜੀਏ ਮੈਮ।
ਹੂੰ।
ਮੈਮ, ਫਸਲ ਦਾ ਇੱਦਾਂ ਜੀ ਮੈਮ, ਘਰ ਦੇ ਇੱਟ ਘਰ ਨੂੰ ਲੱਗੀ ਜਾ ਰਹੀ ਹੈ ਜੀ, ਕਿਉਂਕਿ ਮੈਮ ਫਸਲਾਂ 'ਚ ਹੁਣ ਇੰਨੀ ਇਨਕਮ ਨਹੀਂ ਰਹੀ ਵੀ ਆਪਾਂ ਉਸ ਨਾਲ ਗੁਜ਼ਾਰਾ ਕਰ ਸਕੀਏ ਜੀ।
ਹੂੰ। ਹੂੰ।
ਉਹਦੇ ਲਈ ਮੈਮ ਆਪਣਾ ਸਾਈਡ ਬਿਜ਼ਨਸ ਸਟਾਰਟ ਕਰਨਾ ਪੈਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਦੀ ਯੂਥ ਜਿਹੜੀ ਸਾਡੀ ਬਾਹਰ ਜਾ ਰਹੀ ਹੈ, ਚਾਹੇ ਉਹ ਮੁੰਡੇ ਨੇ ਚਾਹੇ ਕੁੜੀਆਂ ਨੇ, ਤਾਂ ਇੱਧਰ ਬੈਠੇ ਵੀ ਚਾਹੇ ਜਿਹੜੀ ਯੂਥ ਰਹਿੰਦੀ ਹੈ, ਰੀਲਸ ਸਾਰਾ ਦਿਨ ਲੱਗੇ ਰਹਿੰਦੇ ਨੇ, ਪਰ ਆਪਣੇ ਨਾਲ ਵੀਰ ਜੀ ਮੌਜੂਦ ਨੇ, ਇੱਥੇ ਖੜੇ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਵੀਰ ਜੀ, ਅਸੀਂ ਲੰਘੇ ਜਾ ਰਹੇ ਸੀ ਤਾਂ ਤੁਹਾਡੀ ਇਹ ਸਟਾਲ ਲਾਈ ਹੋਈ ਹੈ, ਸੈਟਅਪ ਕੀਤਾ ਹੋਇਆ, ਕੀ ਚੀਜ਼ ਆ, ਥੋੜਾ ਉਹਦੇ ਬਾਰੇ ਚਾਨਣਾ ਪਾਵੋ।
ਮੈਮ, ਅਸੀਂ mocktail ਦਾ ਕੰਮ ਕਰਦੇ ਹਾਂ ਜੀ, ਅਤੇ ਇਹ ਸੈਟਅਪ ਸਾਰਾ mocktail ਲਈ ਹੈ ਵੀ ਆਉਣ ਵਾਲੇ ਸਮਰ ਸੀਜ਼ਨ ਲਈ, ਕਿਉਂਕਿ ਹਰ ਕੋਈ ਪਿਆਸਾ ਹੋਊਗਾ ਤਾਂ ਕੁਛ ਨਾ ਕੋਈ ਡਰਿੰਕ ਲਈ ਭਾਲਦਾ, ਤਾਂ ਅਸੀਂ mocktail ਦਾ ਕੰਮ ਸਟਾਰਟ ਕੀਤਾ ਮੈਮ।
ਅੱਛਾ। ਅੱਛਾ ਵੀਰ ਜੀ, ਜਿਵੇਂ ਤੁਸੀਂ ਕਹਿ ਰਹੇ ਹੋ mocktail, ਜਿੱਦਾਂ ਆਪਣੇ ਪੰਜਾਬੀ ਭਾਈਚਾਰਾ ਤਾਂ ਬਹੁਤਿਆਂ ਨੂੰ ਮਤਲਬ ਇਹ ਚੀਜ਼ ਇੱਕ ਨਵੀਂ ਜਿਹੀ ਲੱਗਦੀ ਹੈ ਵੀ ਇਹ ਚੀਜ਼ ਕੀ ਆ?
ਮੈਮ, ਇਹ ਡਰਿੰਕ ਆ, ਲਾਈਕ ਫਰੂਟ ਫਲੇਵਰ ਆ ਮੈਮ, ਅਤੇ ਕੁਝ ਜਿਵੇਂ ਗ੍ਰੀਨ ਐਪਲ ਹੋ ਗਿਆ, ਵਾਟਰਮੈਲਨ ਹੋ ਗਿਆ, ਕੀਵੀ ਹੋ ਗਿਆ ਮੈਮ, ਇਸ ਤਰ੍ਹਾਂ ਵਿਦ ਲਾਈਕ ਮਿੰਟ ਮੀਟੋ ਮੈਮ, ਉਹ ਹਰ ਕੋਈ ਪੀਂਦਾ ਹੈ। ਅਤੇ ਮੈਮ ਇਹ ਜਿਵੇਂ ਅਸੀਂ ਦੇ ਰਹੇ ਹਾਂ ਮੈਮ, ਇਹ ਵਿਦ ਫਰੂਟ ਦੇ ਰਹੇ ਹਾਂ ਮੈਮ।
ਜੀ।
ਅਸੀਂ ਕੋਈ ਵੀ ਮੈਮ ਫਰੂਟ ਫਲੇਵਰ ਆ ਤਾਂ ਅਸੀਂ ਫਰੂਟ ਵਿੱਚ ਐਡ ਕਰਕੇ ਦੇ ਰਹੇ ਹਾਂ ਉਹਦੇ ਵਿੱਚ ਵੀ ਥੋੜ੍ਹਾ ਡਿਫਰੈਂਟ ਫਲੇਵਰ ਮੈਮ।
ਹੂੰ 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 ਹੂੰ। ਜੀ ਜੀ ਜੀ। ਤੇ ਅੱਜ ਕੱਲ੍ਹ ਜਿੱਦਾਂ ਲੋਕ ਕਹਿ ਰਹੇ ਨੇ ਫਰੂਟ, ਕਹਿੰਦੇ ਅਸੀਂ ਖਾਂਦੇ ਨਹੀਂ ਹੈਗੇ, ਤੇ ਤੁਸੀਂ ਘੋਲ ਘੋਲ ਕੇ ਦੇ ਰਹੇ ਹੋ।
ਉਹ ਮੈਮ ਤਾਂ ਦੇ ਰਹੇ ਹਾਂ ਮੈਮ, ਵੈਸੇ ਤਾਂ ਲੋਕੀ ਫਰੂਟ ਖਾਂਦੇ ਨਹੀਂ ਹੈਗੇ, ਡਾਈਟ 'ਤੇ ਆ ਮੈਮ, ਅਸੀਂ ਵਿੱਚ ਐਡ ਕਰਕੇ ਦੇ ਰਹੇ ਹਾਂ ਵੀ mocktail ਮੈਮ ਸੋਡਾ ਪੈਂਦਾ, ਸੋਡਾ ਵੀ ਖਰਾਬ ਵੀ ਨਾ ਕਰੇ ਅਤੇ ਫਰੂਟ ਉਹਦਾ ਉਹਦੇ ਫਿੱਟ ਵੀ ਰੱਖੇ।
ਹਾਂ। ਜੀ। ਵੀਰ ਜੀ, ਜਿੱਦਾਂ ਤੁਹਾਡਾ ਸਾਰਾ ਇਹ ਸੈਟਅਪ ਕੀਤਾ ਹੋਇਆ, ਤੁਹਾਡੇ ਦਿਮਾਗ 'ਚ ਮਤਲਬ ਕਿਵੇਂ ਆਇਆ ਇਹ?
ਮੈਮ, ਮੈਂ ਪਹਿਲਾਂ ਮੈਕਡੀ ਕੰਮ ਕਰਦਾ ਸੀ, ਤਾਂ ਮੈਂ ਉੱਥੇ ਕੰਮ ਕਰਦੇ ਰਿਅਲਾਈਜ਼ ਹੋਇਆ ਵੀ ਕਿਉਂ ਨਾ ਮੈਂ ਆਪਣਾ ਕੰਮ ਸੈਟਅਪ ਕਰਕੇ ਦੇਖਾਂ, ਅਤੇ ਇਹਦਾ ਮੈਮ ਐਕਸਪੀਰੀਅੰਸ ਹੈਗਾ ਸੀ ਮੈਨੂੰ, ਅਤੇ ਮੈਂ ਇਹਦੀ ਟ੍ਰੇਨਿੰਗ ਲਿੱਤੀ ਹੋਈ ਸੀ ਕੁਰੂਕਸ਼ੇਤਰ ਤੋਂ।
ਹੂੰ ਹੂੰ। ਅੱਛਾ।
ਅਤੇ ਉਹ ਤੋਂ ਬਾਅਦ ਮੈਂ ਆਪਣਾ ਸੈਟਅਪ ਸਾਰਾ ਹੀ ਮੈਂ ਆਪਣੀ ਮਿਹਨਤ ਨਾਲ ਸੈਟਅਪ ਲਾਇਆ ਹੈ, ਵੀ ਇਹ ਨਹੀਂ ਹੈਗਾ ਘਰਦਿਆਂ ਤੋਂ ਮੰਗੇ ਜਾਂ ਕੁਝ ਹੋਰ।
ਅੱਛਾ
ਜਿੰਨੀ ਵੀ ਆਪਣੀ ਸੈਲਰੀ ਸਾਰੀ ਸੇਵਿੰਗ ਕਰਕੇ ਇੱਧਰ ਲਾਈ ਜਾਂਦਾ।
ਜੀ, ਮਤਲਬ ਨਹੀਂ ਕਈ ਵਾਰ ਦਿਮਾਗ 'ਚ ਹੁੰਦਾ ਵੀ ਆਪਾਂ ਸਟੱਡੀ ਵੀ ਕੀਤੀ ਇੰਨੀ, ਕੋਈ ਗਵਰਨਮੈਂਟ ਜੌਬ ਕਰੀਏ, ਵੀ ਇੱਧਰਲੇ ਸੈਟਅਪ ਵੀ ਚੱਲੂ ਜਾਂ ਨਾ ਚੱਲੂ, ਕਈ ਐਸੇ ਥਾਟ ਆਉਂਦੇ ਹੁੰਦੇ ਨੇ।
ਮੈਮ, ਸਟਾਰਟਿੰਗ 'ਚ ਹੈਗਾ ਸੀ ਮੇਰੇ ਮਨ 'ਚ ਪਤਾ ਨਹੀਂ ਚੱਲੂ ਜਾਂ ਨਹੀਂ ਚੱਲੂ। ਜਿਸ ਦਿਨ ਮੈਂ ਪਹਿਲੇ ਦਿਨ ਆਇਆ, ਮੈਂ ਸੋਚ ਕੇ ਆਇਆ ਸੀ ਸਿਰਫ ਮੈਂ ਆਪਣਾ ਫੇਸ ਦਿਖਾਉਣ ਚੱਲਿਆ ਦੁਨੀਆ ਨੂੰ, ਹੋਰ ਮੈਂ ਕੁਝ ਨਹੀਂ।
ਹੂੰ
ਬਟ ਉਸ ਦਿਨ ਵੀ ਬਹੁਤ ਗੁੱਡ ਸੇਲ ਸੀ ਮੈਮ। ਅਤੇ ਹੁਣ ਮੈਮ ਇੱਥੇ ਮੈਂ ਖੜਾ, ਮੈਮ ਮੇਰੇ ਲਵੇ 22 ਨੰਬਰ ਤੋਂ ਵੀ ਦੂਰ ਦੂਰ ਤੋਂ ਕਸਟਮਰ ਆਉਂਦੇ ਨੇ, ਇਸ ਤੋਂ ਕਿ ਪਹਿਲਾਂ ਫੋਨ ਕਰਦੇ ਬਾਈ ਰੈਡੀ ਰੱਖੀ ਵੀ ਅਸੀਂ ਆ ਰਹੇ ਹਾਂ।
ਜੀ ਜੀ। ਤੇ ਵੀਰ ਜੀ, ਇੱਕ ਜਿੱਦਾਂ ਅੱਜ ਕੱਲ੍ਹ ਦੀ ਆਪਣੀ ਯੂਥ ਆ, ਚਾਹੇ ਮੁੰਡੇ ਨੇ ਕੁੜੀਆਂ ਨੇ, ਉਹ ਬਾਹਰ ਜਾ ਰਹੇ ਨੇ ਤੇ ਉਹ ਬਾਹਰ ਜਾ ਕੇ ਵੀ ਉਹਨਾਂ ਨੇ ਕੰਮ ਤੇ ਇਹੀ ਕਰਨਾ ਜਿਹੜੇ ਇੱਧਰ ਕਰਦੇ ਨੇ, ਫਿਰ ਉਹ ਇੱਧਰ ਰਹਿ ਕੇ ਹੀ ਕਿਉਂ ਨਹੀਂ ਕਰ ਰਹੇ? ਜਿੱਦਾਂ ਤੁਸੀਂ ਵੀ ਕਰ ਰਹੇ ਹੋ ਨਾ, ਵਧੀਆ ਐਨ ਕਮਾਈ ਹੋ ਰਹੀ ਆ ਹਨਾ ਸਾਰਾ।
ਮੈਮ, ਆਪਣਾ ਸਾਰਾ ਯੂਥ ਇਹ ਕਹਿੰਦਾ ਵੀ ਆਪਣਾ ਇੱਥੇ ਪੰਜਾਬ 'ਚ ਕੰਮ ਨਹੀਂ ਹੈਗਾ, ਪਰ ਮੈਂ ਨਹੀਂ ਮੰਨਦਾ ਕਿ ਪੰਜਾਬ ਤੋਂ ਵੱਧ ਕਿਧਰੇ ਹੋਰ ਕੰਮ ਹੈਗਾ।
ਹੂੰ ਹੂੰ
ਆਪਾਂ ਕੋਈ ਵੀ ਜਿੱਧਰ ਆਪਣਾ ਇੰਟਰਸਟ ਹੈ, ਮੈਮ ਮੇਰਾ ਮੈਂ ਕੁਕਿੰਗ ਲਾਈਨ 'ਚ ਇੰਟਰਸਟ ਸੀ, ਡਰਿੰਕਿੰਗ 'ਚ ਮੈਮ, ਤਾਂ ਮੈਂ ਇੱਧਰਲੀ ਲਾਈਨ 'ਚ ਆ ਗਿਆ।
ਹੂੰ
ਵੈਸੇ ਮੈਂ ਕੰਪਿਊਟਰ ਦੀ ਬੀਟੈਕ ਕੀਤੀ ਹੈ, ਕੰਪਿਊਟਰ ਐਪਲੀਕੇਸ਼ਨ ਦੀ, ਬਟ ਉਹਦੇ ਹੁੰਦੇ ਹੋਏ ਵੀ ਮੈਂ ਇਹ ਲਾਈਨ 'ਚ ਆਇਆ ਮੈਮ, ਬਿਲਕੁਲ ਸਾਈਡ ਲਾਈਨ 'ਚ ਜੀ।
ਜੀ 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 ਜੀ।
ਅਤੇ ਮੈਮ ਜੇ ਆਪਾਂ ਮੈਮ ਆਪਣੇ ਪੰਜਾਬ ਨੂੰ ਬਚਾਉਂਗੇ, ਇੱਥੇ ਰਹਿ ਕੇ ਆਪ ਕੰਮ ਕਰ ਆਪ ਅੱਗੇ ਆਵਾਂਗੇ ਆਪਣੇ ਬਾਹਰਲੇ ਭਾਈਆਂ ਵਾਂਗੂ ਜੋ ਕਿ ਗੁਜਰਾਤ ਬਿਹਾਰ ਤੋਂ ਆ ਕੇ ਇੱਥੇ ਕੰਮ ਕਰ ਰਹੇ ਨੇ, ਤੇ ਆਪਾਂ ਕਿਉਂ ਨਹੀਂ ਖੁਦ ਕਰ ਸਕਦੇ ਮੈਮ?
ਹਾਂਜੀ ਹਾਂਜੀ। ਇੱਕ ਵੀਰੇ, ਜਿਵੇਂ ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਆ, ਪ੍ਰਵਾਸੀ ਆਪਣਾ ਹਨਾ ਜੋ ਵੀ ਆ ਹਨਾ ਸਟੇਟ ਨੂੰ ਛੱਡ ਕੇ ਪੰਜਾਬ 'ਚ ਆ ਰਹੇ ਨੇ, ਉਹ ਇੱਧਰ ਵਧੀਆ ਕਾਰੋਬਾਰ ਸੈਟਅਪ ਕਰੀ ਬੈਠੇ ਨੇ, ਫਿਰ ਆਪਣੇ ਪੰਜਾਬੀਆਂ ਦੀ ਇਹ ਗੱਲ ਦਿਮਾਗ 'ਚ ਕਿਉਂ ਨਹੀਂ ਆਉਂਦੀ ਵੀ ਆਪਾਂ ਕਿਉਂ ਆਪਣਾ ਹਨਾ ਪੰਜਾਬ ਛੱਡ ਕੇ ਉੱਧਰ ਜਾ ਰਹੇ ਹਾਂ?
ਮੈਮ, ਇੱਕ ਨਾ ਭੇਡ ਚਾਲ ਚੱਲੀ ਵੀ ਆਪਣੇ ਪੰਜਾਬ ਵਿੱਚ ਜੀ, ਵੀ ਹਰ ਕੋਈ ਬਾਹਰ ਨੂੰ ਤੁਰਿਆ ਜਾ ਰਿਹਾ ਜੀ, ਘਰਾਂ ਦੇ ਘਰ ਖਾਲੀ ਹੋ ਰਹੇ ਨੇ ਜੀ, ਪਿੱਛੇ ਸਿਰਫ ਪੇਰੈਂਟਸ ਰਹਿ ਗਏ, ਉਹਨਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਹੈਗਾ ਜੀ।
ਹੂੰ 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 ਹੂੰ
ਤੇ ਮੈਂ ਸੋਚਿਆ ਕਿਉਂਕਿ ਨਾ ਮੈਂ ਇੱਥੇ ਹੀ ਰਹਿ ਕੇ ਆਪਣਾ ਸੈਟਅਪ ਕਰਕੇ ਘੱਟੋ ਘੱਟ ਉਹਨਾਂ ਦੇ ਲਵੇ ਤਾਂ ਰਹਿ ਸਕਾਂ ਜੀ।
ਹੂੰ ਪਰ ਹੁਣ ਤਾਂ ਬਹੁਤ ਜ਼ਿਆਦਾ ਕਹਿੰਦੇ ਡਿਪੋਰਟ ਵੀ ਕਰ ਦਿੱਤੇ ਹਨਾ ਸਾਰੇ, ਟਰੰਪ ਨੇ ਸਾਰੇ ਇੱਧਰ ਆ ਗਏ, ਤਾਂ ਉਹਨਾਂ ਦਾ ਹਾਲ ਕੀ ਹੋਊਗਾ ਹੁਣ?
ਮੈਮ, ਆਖਰਕਾਰ ਫਿਰ ਮਿਹਨਤ ਤਾਂ ਕਰਨੀ ਪਊਗੀ ਮੈਮ, ਭਾਵੇਂ ਇੱਥੇ ਕਰ ਲਓ ਭਾਵੇਂ ਉੱਥੇ ਕਰ ਲਓ।
ਹੂੰ ਹੂੰ
ਜਿੱਥੇ ਮੈਮ ਤੁਹਾਡੇ ਹੱਥ 'ਚ ਹੁਨਰ ਆ, ਸਕਿੱਲਸ ਨੇ ਤੁਹਾਡੇ ਲਵੇ, ਮੈਮ ਤੁਸੀਂ ਹਾਰਡ ਵਰਕ ਕਰਦੇ ਹੋ, ਤਾਂ ਤੁਹਾਡੇ ਲਈ ਇੱਥੇ ਕੈਨੇਡਾ, ਅਮਰੀਕਾ, USA ma'am.
ਹੂੰ ਹੂੰ ਤੇ ਇੱਕ ਵੀਰ ਜੀ, ਐ ਨਹੀਂ ਹੈਗਾ ਤੁਹਾਡੇ ਯਾਰ ਦੋਸਤ ਕਹਿੰਦੇ ਹੋਣਗੇ ਵੀ ਤੂੰ ਆਹ ਕੀ ਸੈਟਅਪ ਕਰ ਲਿਆ, ਵੀ ਰੋਡ, don't mind please, ਮਤਲਬ ਕਈ ਹੁੰਦੇ ਨੇ ਜਦੋਂ ਆਪਣਾ ਕੰਮ ਵਧੀਆ ਚੱਲ ਰਿਹਾ ਹੁੰਦਾ, ਆਪਣੇ 'ਚ ਹੁਨਰ ਵੀ ਹੁੰਦਾ, ਕਈ ਤਾਨੇ ਮੇਨੇ ਮਾਰ ਕੇ ਆਪਾਂ ਨੂੰ ਨੀਚੇ ਡੇਗਣ ਵਾਲੇ ਵੀ ਹੁੰਦੇ ਨੇ ਵੀ ਕਿਵੇਂ ਨਾ ਕਿਵੇਂ ਇਹਦਾ ਮਨੋਬਲ ਵੀ ਆਪਾਂ ਨੀਚੇ ਡੇਗੀਏ।
ਹਾਂਜੀ ਹਾਂਜੀ ਮੈਮ। ਹਾਂਜੀ ਮੈਮ, ਮੇਨ ਹੁੰਦਾ ਪੇਰੈਂਟਸ ਆਪਾਂ ਨੂੰ ਜੇ ਸਪੋਰਟ ਕਰ ਰਹੇ ਨੇ ਤਾਂ ਮੈਮ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦੀ ਪਰਵਾਹ ਕਰਨੀ ਚਾਹੀਦੀ ਉਦੋਂ ਜੀ।
ਹੂੰ ਹੂੰ ਜੀ ਜੀ।
ਅਤੇ ਮੈਮ ਮੇਰੇ ਪੇਰੈਂਟਸ ਤਾਂ ਮੈਨੂੰ ਬਿਲਕੁਲ ਸਪੋਰਟ ਕਰ ਰਹੇ ਨੇ, ਕਹਿੰਦੇ ਜਿਹੜਾ ਮਰਜ਼ੀ ਕੰਮ ਕਰ, ਕੋਈ ਛੋਟਾ ਕੰਮ ਛੋਟਾ ਨਹੀਂ ਬੜਾ ਨਹੀਂ, ਅਤੇ ਆਪਣੀ ਮਿਹਨਤ ਕਰ।
ਹੂੰ ਜੀ ਜੀ।
ਵੈਸੇ ਮੈਮ ਮੈਂ ਫਾਰਮਰ ਹਾਂ, ਵੀ ਮੈਂ ਖੇਤੀਬਾੜੀ ਵੀ ਆਪ ਕਰਦਾ ਜੀ, ਅਤੇ ਡੈਡੀ ਜੀ ਖੇਤੀਬਾੜੀ ਨਾਲ, ਡੈਡੀ ਨਾਲ ਖੇਤੀਬਾੜੀ ਕਰਾਉਂਦਾ, ਅਤੇ ਹੁਣ ਮੈਂ ਕਣਕ ਦਾ ਸੀਜ਼ਨ ਲਾ ਕੇ ਇੱਧਰ ਨੂੰ ਆ ਗਿਆ ਜੀ।
ਅੱਛਾ ਅੱਛਾ ਜੀ। ਠੀਕ ਹੈ ਠੀਕ ਹੈ। ਇੱਕ ਜਿਵੇਂ ਵੀਰ ਜੀ ਤੁਸੀਂ ਖੇਤੀਬਾੜੀ ਦੀ ਗੱਲ ਕੀਤੀ ਹੈ ਵੀ ਤੁਸੀਂ ਖੁਦ ਹੀ ਖੇਤੀਬਾੜੀ ਕਰਦੇ ਹੋ, ਜਿਵੇਂ ਹੁਣ ਦੇਖਿਆ ਬੀਤੇ ਦਿਨਾਂ ਦੇ ਵਿੱਚ ਮੌਸਮ ਨੇ ਇੰਨੀ ਮਾਰ ਮਾਰੀ ਆ, ਕਿਤੇ ਅੱਗ ਲੱਗ ਗਈ, ਕਿਤੇ ਮੀਂਹ ਨੇ ਫਸਲਾਂ ਖਰਾਬ ਕਰਤੀਆਂ, ਵੀ ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਮੈਮ, ਕੋਈ ਥਾਂ 'ਤੇ ਅੱਗ ਲੱਗੀ ਆ, ਉਹ ਬਹੁਤ ਮਾੜਾ ਹੋਇਆ ਮੈਮ, ਕਿਉਂਕਿ 6 ਮਹੀਨੇ ਦੀ ਫਸਲ ਆਪਣੀ ਜਦੋਂ ਅੱਖਾਂ ਸਾਹਮਣੇ ਜਲਦੀ ਆ ਤਾਂ ਬਹੁਤ ਖੌਫਨਾਕ ਹੁੰਦੀ ਹੈ ਮੈਮ।
ਹੂੰ ਹੂੰ ਹੂੰ
ਆਪਣੀ ਰੋਜੀ ਰੋਟੀ ਉਹ 'ਚ ਰੁੜ ਜਾਂਦੀ ਹੈ ਮੈਮ, ਅਤੇ ਮੀਂਹ ਨੇ ਬਹੁਤ ਮਾਰ ਕੀਤੀ ਹੈ।
ਹੂੰ
ਪਰ ਵਾਹਿਗੁਰੂ ਸੁੱਖ ਰੱਖੇ ਮੈਮ, ਜੇ ਆਪਾਂ 6 ਮਹੀਨੇ ਦੀ ਫਸਲ 'ਤੇ ਆਪਣੀ ਲਾਗਤ ਲਾਉਂਦੇ ਹਾਂ ਜੀ, ਉਹ ਆਪਣੇ ਘਰੇ ਆ ਜਾਵੇ, ਉਹ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੈਗੀ।
ਹੂੰ
ਅਤੇ ਸਭ ਦੇ ਬਰਕਤਾਂ ਰਹਿਣ ਮੈਮ ਸਭ ਦੇ ਘਰੇ ਜੀ।
ਹਾਂ, ਤੇ ਵੀਰ ਜੀ, ਇੱਥੋਂ ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਮੈਮ, ਸਰਕਾਰ ਨੂੰ ਇਹ ਚਾਹੀਦਾ ਵੀ ਆਪਣੇ ਜਿਹੜੇ ਨੌਜਵਾਨ ਨੇ ਮੈਮ ਵਿਹਲੇ ਫਿਰ ਰਹੇ ਨੇ ਤਾਂ ਉਹ ਮੈਮ ਨਸ਼ਿਆਂ 'ਤੇ ਲੱਗ ਰਹੇ ਨੇ, ਡਰੱਗਸ 'ਤੇ ਲੱਗ ਰਹੇ ਨੇ।
ਹੂੰ
ਜੇ ਮੈਮ ਸਰਕਾਰ ਥੋੜ੍ਹੀ ਮੋਟੀ ਸਬਸਿਡੀਜ਼ ਜਾਂ ਕੁਛ ਹੋਰ ਕੋਈ ਉਪਰਾਲੇ ਕਰੇ ਤਾਂ ਜੋ ਆਪਣਾ ਕੰਮ ਸੈਟਅਪ ਕਰ ਸਕਣ। ਜਿਵੇਂ ਮੈਮ ਸਾਡਾ ਕੰਮ ਸੈਟਅਪ ਕੀਤਾ ਹੈ ਤਾਂ ਮੈਮ ਆਪਣੀ ਮੈਂ ਮਿਹਨਤ ਥੋੜ੍ਹੀ ਥੋੜ੍ਹੀ ਜੋੜ ਜੋੜ ਕੇ ਤਾਂ ਸੈਟਅਪ ਕੀਤਾ। ਅਗਰ ਮੈਂ ਸਰਕਾਰ ਚਾਹੇ ਤਾਂ ਨੌਜਵਾਨਾਂ ਨੂੰ ਸਿੱਧੇ ਰਾਹ 'ਤੇ ਲਿਆਉਣ ਲਈ ਥੋੜ੍ਹੇ ਮੋਟੇ ਉਪਰਾਲੇ ਕਰ ਸਕਦੀ ਆ, ਉਹਨਾਂ ਨੂੰ ਲੋਨਸ ਵਗੈਰਾ ਦੇ ਕੇ ਜਾਂ ਕੁਛ ਹੋਰ ਦੇ ਕੇ ਵੀ ਆਪਣਾ ਕੰਮ ਆਪ ਸਟਾਰਟ ਕਰਨ, ਆਪਣੇ ਪੈਰਾਂ 'ਤੇ ਆਪ ਹੋ ਸਕਣ।
ਜੀ ਜੀ ਵੀਰ ਜੀ, ਇੱਕ ਤੁਸੀਂ ਬਹੁਤ ਜ਼ਿਆਦਾ ਹਨਾ ਸੋਹਣੀ ਦਸਤਾਰ ਸਜਾਈ ਹੋਈ ਆ, ਤੇ ਆਪਣੇ ਨਾਲ ਦੇ ਜਿਹੇ ਉਹ ਮੁੰਡੇ ਨੇ ਹਨਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਹੜੇ ਕੇਸ ਕਤਲ ਕਰਵਾ ਰਹੇ ਨੇ ਹਨਾ?
ਮੈਮ, ਇੱਕ ਇਸ ਟਾਈਮ ਟ੍ਰੈਂਡਿੰਗ ਚੱਲ ਰਿਹਾ ਵੀ ਗੁਰੂ ਵਾਲਾ ਬਣੀਏ ਵੀਰ ਜੀ, ਹੈ ਨਾ ਜੀ।
ਹੂੰ ਹੂੰ
ਉਹ ਪ੍ਰਵਾਸੀ ਨੇ ਮੈਮ, ਅਤੇ ਉਹ ਆਪਾਂ ਨੂੰ ਇੰਨਾ ਚੰਗਾ ਸੰਦੇਸ਼ ਦੇ ਰਹੇ ਨੇ ਵੀ ਆਪਣਾ ਗੁਰੂ ਦੇ ਨਾਲ ਜੁੜੀਏ ਮੈਮ।
ਹੂੰ ਹੂੰ
ਅਤੇ ਫਿਰ ਮੈਮ ਆਪਾਂ ਨੂੰ ਵੀ ਜ਼ਰੂਰ ਜੁੜਨਾ ਚਾਹੀਦਾ ਆਪਣੇ ਨੌਜਵਾਨਾਂ ਨੂੰ, ਆਪਣੇ ਜਿਹੜੇ ਵੀਰ ਕਤਲ ਕਰਾ ਰਹੇ। ਵੈਸੇ ਮੈਮ ਹੁਣ ਇੱਕ ਚੇਂਜਸ ਆਇਆ ਹੈ, ਮੇਰੇ ਨਾਲ ਦੇ ਜਿੰਨੇ ਵੀ ਨੇ ਮੈਮ ਸਾਰੇ ਦਸਤਾਰ ਸਜਾਉਂਦੇ ਨੇ ਮੈਮ।
ਹੂੰ ਚਲੋ, ਬਹੁਤ ਵਧੀਆ ਜੀ। ਇਹ ਮਤਲਬ ਜਿਹੜੇ ਤੁਹਾਡੇ ਯਾਰ ਦੋਸਤ ਸੀ, ਤੁਹਾਨੂੰ ਦੇਖ ਕੇ ਪ੍ਰੇਰਿਤ ਹੋਏ ਨੇ, ਮਤਲਬ ਵੀ ਜੇ ਹਾਂ ਵੀ ਤੂੰ ਵੀ ਦਸਤਾਰ?
ਮੈਂ ਉਹਨਾਂ ਨੂੰ ਦੇਖ ਕੇ ਪ੍ਰੇਰਿਤ ਹੋਇਆ ਮੈਮ।
ਅੱਛਾ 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 ਅੱਛਾ।
ਪਹਿਲਾਂ ਮੇਰੇ ਕਟਿੰਗ ਸੀ ਮੈਮ, ਮੈਂ 7th class ਤੱਕ ਪੜ੍ਹੀ ਸੀ, ਪਰ ਉਹ ਤੋਂ ਬਾਅਦ ਮੈਂ ਟਰਬਨ ਟਾਈ ਕਰਨ ਲੱਗਿਆ ਮੈਮ, ਅਤੇ ਗੁਰੂ ਨਾਲ ਗੁਰਦੁਆਰਾ ਸਾਹਿਬ ਜਾਣ ਲੱਗੇ, ਪਾਠ ਕਰਨ ਲੱਗੇ ਜੀ।
ਜੀ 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 ਜੀ। ਤੇ ਹੁਣ ਜਿਹੜੇ ਇਹ ਤੁਸੀਂ ਕਿਹੜੇ ਕਿਹੜੇ ਡਰਿੰਕ ਪਿਲਾਉਣੇ ਹੋ, ਥੋੜਾ ਉਹਦੇ ਬਾਰੇ ਵੀ ਡਿਟੇਲ 'ਚ ਦੱਸ ਦਿਓ ਜੀ।
ਮੈਮ, ਵੈਸੇ ਤਾਂ ਆਪਣੇ ਫਰੂਟ ਫਲੇਵਰ ਗ੍ਰੀਨ ਐਪਲ ਹੋ ਗਿਆ, ਵਾਟਰਮੈਲਨ ਹੋ ਗਿਆ, ਮਿੰਟ ਮੀਟ ਹੋ ਗਿਆ, ਕੀਵੀ ਹੋ ਗਿਆ, ਪਾਈਨ ਐਪਲ ਹੋ ਗਿਆ ਮੈਮ, ਬਲੂਬੇਰੀ ਹੋ ਗਿਆ, ਬਲੈਕ ਕਰੰਟ ਹੋ ਗਿਆ, ਬਬਲ ਗਮ ਹੋ ਗਿਆ ਮੈਮ।
ਜੀ ਜੀ
ਇਹ ਮੈਮ ਮੇਨ ਨੇ। ਬਾਕੀ ਮੈਮ ਜੇ ਕੋਈ ਹੋਰ ਕਿਸੇ ਕੋਈ ਸਪੈਸ਼ਲ ਤਿਆਰ ਕਰਾਉਣੀ ਹੋਵੇ, ਉਹ ਵੀ ਆਪਾਂ ਕਰ ਦਿੰਦੇ ਮੈਮ।
ਜੀ ਜੀ। ਇੱਕ ਤੁਹਾਡੇ ਜਿਵੇਂ ਮੇਰਾ ਸਵਾਲ ਰਹੂਗਾ ਵੀ ਖੇਤੀਬਾੜੀ ਵੀ ਕਰਦੇ ਹੋ, ਫਿਰ ਖੇਤੀਬਾੜੀ ਵੱਲ ਕਿਉਂ ਨਹੀਂ ਜ਼ਿਆਦਾ ਇੰਟਰਸਟ ਹੋਇਆ, ਵੀ ਜਿਵੇਂ ਫਸਲ ਵੀ ਹੁੰਦੀ ਹੈ, ਵੀ ਆਪਾਂ ਉੱਧਰ ਹੀ ਜ਼ਿਆਦਾ ਟਾਈਮ ਹਨਾ ਖੇਤੀ ਕਰੀਏ?
ਮੈਮ, ਫਸਲ ਦਾ ਇੱਦਾਂ ਜੀ ਮੈਮ, ਘਰ ਦੇ ਇੱਟ ਘਰ ਨੂੰ ਲੱਗੀ ਜਾ ਰਹੀ ਹੈ ਜੀ, ਕਿਉਂਕਿ ਮੈਮ ਫਸਲਾਂ 'ਚ ਹੁਣ ਇੰਨੀ ਇਨਕਮ ਨਹੀਂ ਰਹੀ ਵੀ ਆਪਾਂ ਉਸ ਨਾਲ ਗੁਜ਼ਾਰਾ ਕਰ ਸਕੀਏ ਜੀ।
ਹੂੰ ਹੂੰ
ਉਹਦੇ ਲਈ ਮੈਮ ਆਪਾਂ ਨੂੰ ਸਾਈਡ ਬਿਜ਼ਨਸ ਸੈਟਅਪ ਕਰਨਾ ਪੈਂਦਾ।
ਜੀ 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 ਜੀ। ਤੇ ਵੀਰ ਜੀ, ਜਿੱਦਾਂ ਤੁਸੀਂ ਇਹ ਸਾਰਾ ਸੈਟਅਪ ਕੀਤਾ ਹੋਇਆ, ਮਤਲਬ ਇਹ ਖੁਦ ਹੀ ਤਿਆਰ ਕੀਤੀ ਹੋਈ ਹੈ ਜਾਂ ਕਿਸੇ ਤੋਂ ਤਿਆਰ ਕਰਵਾਈ ਹੋਈ ਆ ਇਹ ਸਾਰਾ?
ਮੈਮ, ਖੁਦ ਹੀ ਤਿਆਰ ਕੀਤੀ ਹੋਈ ਹੈ ਜੀ।
ਅੱਛਾ, ਇਹ ਸਾਰਾ ਖੁਦ ਆਪ ਵੀ ਸੈਟਅਪ?
ਹਾਂਜੀ ਮੈਮ, ਨਾਲ ਮਤਲਬ ਕਿ ਇੱਕ ਇਲੈਕਟ੍ਰੀਸ਼ਨ ਲੈ ਲਿਆ ਮੈਮ, ਅਤੇ ਮੈਮ ਵੈਲਡਿੰਗ ਵਾਲਾ ਉਹ ਮੈਨੂੰ ਆਉਂਦਾ ਸੀ ਥੋੜ੍ਹਾ ਮੋਟਾ, ਅਤੇ ਆਪ ਹੀ ਸੈਟਅਪ ਕਰਾਈ ਆ, ਆਪ ਹੀ ਡੈਕੋਰੇਟ ਕੀਤੀ ਆ, ਸਭ ਕੁਛ ਆਪ ਹੀ ਕੀਤਾ ਜੀ।
ਜੀ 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 ਜੀ।
ਤੇ ਮਤਲਬ ਇਹ ਕਿਤੇ ਦੇਖੀ ਹੋਣੀ ਤੁਸੀਂ, ਕਿਸੇ ਦੀ ਤਿਆਰ ਕੀਤੀ ਹੋਣੀ?
ਮੈਮ, ਇੱਕ ਦੋ ਮੈਂ ਆਨਲਾਈਨ ਤਿਆਰ ਕੀਤੀ ਹੋਈ ਦੇਖੀ ਸੀਆਂ ਤੇ ਉਹਨਾਂ ਤੋਂ ਐਕਸਪਾਇਰ ਹੋ ਕੇ ਮੈਮ ਮੈਂ ਇੱਧਰ ਵੀ ਆਪ ਸੈਟਅਪ ਤਿਆਰ ਕੀਤਾ ਮੈਮ।
ਜੀ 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 ਜੀ। ਤੇ ਵੀਰ ਜੀ, ਜਿੱਦਾਂ ਇਹ ਤਾਂ ਤੁਸੀਂ ਸੈਟਅਪ ਕੀਤਾ ਹੋਇਆ, ਜਿੱਦਾਂ ਹਨਾ ਚਾਹੇ ਕੁੜੀਆਂ ਨੇ ਚਾਹੇ ਮੁੰਡੇ ਨੇ, ਹਰੇਕ ਦੇ ਆਪਣੇ ਵੱਖਰੋ ਵੱਖਰੇ ਸ਼ੌਂਕ ਹੁੰਦੇ ਨੇ। ਫਿਰ ਕਦੇ ਇਹ ਦਿਲ ਦਿਮਾਗ 'ਚ ਨਹੀਂ ਆਇਆ ਵੀ ਕੀ ਆਪਾਂ ਇਹ ਕੰਮ ਕਰਦੇ ਹਾਂ, ਬਸ ਖੇਤੀਬਾੜੀ ਕਰੋ, ਜਿੰਨਾ ਕੁ ਚੱਲੀ ਜਾਂਦਾ ਚੱਲੀ ਜਾਓ, ਆਪਣੇ ਸ਼ੌਂਕ ਗੇੜੀਆਂ ਮਾਰੀਏ ਫਲਾਨਾ?
ਮੈਮ ਨਹੀਂ ਮੈਮ, ਮੇਰਾ ਨਾ ਸ਼ੁਰੂ ਤੋਂ ਹੀ ਫੂਡ ਲਾਈਨ ਬਸ ਬਹੁਤ ਇੰਟਰਸਟ ਆ ਜੀ। ਇੱਥੋਂ ਤੱਕ ਕਿ ਮੈਂ ਘਰੇ ਵੀ ਹੁੰਦਾ ਸੀ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਕੇ ਘਰ ਦੇ ਹੁੰਦੇ ਤਾਂ ਤਾਂ ਉਹ ਤੋਂ ਸਪੈਸ਼ਲ ਮੈਂ ਡਰਿੰਕਾਂ ਅਤੇ ਉਸ ਤੋਂ ਮੈਂ ਟ੍ਰੇਨਿੰਗ ਮੈਂ ਕੁਰੂਕਸ਼ੇਤਰ ਤੋਂ ਲੈ ਲਈ mocktail ਦੀ, ਅਤੇ ਉਹ ਤੋਂ ਬਾਅਦ ਮੈਂ ਸੈਟਅਪ ਕਰ ਲਿਆ ਜੀ।
ਅੱਛਾ, ਠੀਕ ਆ। ਇੱਥੇ ਹੀ ਬਣਾਉਣੇ ਕਿ ਘਰੇ ਵੀ ਖਿਲਾਉਣੇ ਪਿਲਾਉਣੇ ਹੋ ਮੰਮੀ ਡੈਡੀ ਨੂੰ ਬਣਾ ਕੇ?
ਹਾਂਜੀ ਮੈਮ, ਘਰੇ ਕੀ ਰਿਸ਼ਤੇਦਾਰਾਂ ਨੂੰ ਕੀ, ਸਭ ਨੂੰ ਖਿਲਾਈ ਪਈ ਜਾਂਦੇ ਆ ਜੀ।
ਠੀਕ ਆ, ਠੀਕ ਆ, ਠੀਕ ਆ। ਚਲੋ, ਜੋ ਵੀ ਤੁਹਾਡਾ ਲਾਈਫ ਪਾਰਟਨਰ ਹੋਊਗਾ, ਕੁੜੀ ਨੂੰ ਹਨਾ ਸੁੱਖ ਮਿਲ ਜੂਗਾ।
ਹਾਂਜੀ ਹਾਂ, ਜ਼ਰੂਰ ਜੀ।
ਹਾਂਜੀ ਹਾਂਜੀ। ਤੇ ਵੀਰ ਜੀ, ਇੱਕ ਥੋੜਾ ਨਾ ਪ੍ਰੋਪਰ ਐਡਰੈਸ ਦੱਸ ਦਿਓ ਵੀ ਕਿੱਥੇ ਤੁਸੀਂ ਸਾਰਾ ਇਹ ਸੈਟਅਪ ਕੀਤਾ, ਤਾਂ ਜੋ ਤੁਸੀਂ ਜਿਹੜੇ ਵੱਖ-ਵੱਖ ਤਰ੍ਹਾਂ ਦੇ ਡਰਿੰਕ ਪਿਲਾਉਣੇ ਹੋ, ਆਡੀਅੰਸ ਵੀ ਜਿਹੜੀ ਹੋਰ ਲੋਕ ਵੀ ਉਹਦਾ ਟੇਸਟ ਆਨੰਦ ਲੈ ਸਕਣ।
ਮੈਮ, ਅਸੀਂ ਡਿਸਟ੍ਰਿਕਟ ਪਟਿਆਲਾ, ਫੇਜ਼ 2 ਯੂਨੀਵਰਸਿਟੀ ਨੇੜੇ ਬ੍ਰਿਜ ਦੇ ਨੀਚੇ ਮੈਮ ਖੜ੍ਹਦੇ ਹਾਂ ਅਤੇ ਇੱਥੇ ਆਪਣੀ ਮੈਮ ਟਾਈਮਿੰਗ ਹੁੰਦੀ ਆ 4 PM to 11 PM।
ਵੀਰ ਜੀ, ਜਿਹੜੇ ਇੱਕ ਤੁਸੀਂ ਵੱਖ-ਵੱਖ ਤਰ੍ਹਾਂ ਦੇ ਡਰਿੰਕ ਰੱਖੇ ਹੋਏ ਨੇ, ਇਹਨਾਂ ਦਾ ਰੇਟ ਰੂਟ ਕੀ ਆ?
ਮੈਮ, ਆਪਣੇ ਲਈ ਐਨੀ mocktail 49, ਮਤਲਬ ਕਿ 50 ਰੁਪਏ ਦੇ ਵਿੱਚ ਆ, ਜਿਹੜੀ ਮੈਮ mocktail ਮਾਰਕੀਟ ਦੇ ਵਿੱਚ ਤੁਹਾਨੂੰ 200, 200, 300 ਦੇ ਵਿੱਚ ਮਿਲੂਗੀ। ਅਤੇ ਮੈਮ ਕੋਈ ਵੀ ਮਾਰਕੀਟ 'ਚ ਮੈਂ ਫਰੂਟ ਐਡ ਕਰਕੇ ਨਹੀਂ ਦਿੰਦਾ ਮੈਮ। ਤੁਸੀਂ ਪਟਿਆਲੇ ਵਿੱਚ ਕਿਧਰੇ ਵੀ ਚਲੇ ਜਾਓ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ 'ਚ, ਅਤੇ ਮੈਮ ਅਸੀਂ ਫਰੂਟ ਐਡ ਕਰਕੇ ਦਿੰਦੇ ਹਾਂ ਓਨਲੀ 49 ਦੇ ਵਿੱਚ ਮੈਮ।
ਹੂੰ। ਵੀਰ ਜੀ, ਤੁਸੀਂ 49 ਦੇ ਵਿੱਚ ਕਹਿ ਰਹੇ ਹੋ, ਸਿਰਫ 49 ਰੁਪਏ ਦੇ ਵਿੱਚ।
ਹਾਂਜੀ
49 ਰੁਪਏ ਦੇ ਵਿੱਚ ਅੱਜ ਕੱਲ੍ਹ ਤਾਂ ਜਿੱਦਾਂ ਹਨਾ ਹੁਣ ਗਰਮੀ ਵੀ ਚੱਲ ਰਹੀ ਹੈ, ਤਾਂ ਜ਼ਿਆਦਾਤਰ ਆਪਣੇ ਪਿੰਡਾਂ ਦੇ ਵਿੱਚ ਨਾ ਲਿਮਕਾ ਜਾਂ ਕੋਈ ਹੋਰ ਹਨਾ ਡਰਿੰਕ ਲਿਆਉਂਦੇ ਨੇ, ਉਹ ਬੋਤਲ ਵੀ ਨਹੀਂ ਮਿਲਦੀ 49 ਰੁਪਏ ਦੇ ਵਿੱਚ, ਤੇ ਤੁਸੀਂ ਇਹ ਤਿਆਰ ਕਰਕੇ ਉਹ ਵੀ ਵਧੀਆ ਫਰੂਟ, ਫਰੈਸ਼ ਫਰੂਟ ਦੇ ਨਾਲ ਪਿਲਾ ਰਹੇ ਹੋ।
ਮੈਮ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਬੱਚਤ ਭਾਵੇਂ ਘੱਟ ਹੋ ਜਾਏ, ਪਰ ਜਿਹੜਾ ਸਾਡੇ ਲਈ ਕਸਟਮਰ ਆਵੇ ਮੈਮ ਖੁਸ਼ ਹੋ ਕੇ ਜਾਵੇ।
ਜੀ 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 ਜੀ। ਫਿਰ ਉਹ ਰਿਸ਼ਤੇਦਾਰਾਂ ਨੂੰ ਕੀ ਕਹੋਗੇ, ਜਿੱਦਾਂ ਘਰ ਵਿੱਚ ਹੁੰਦਾ ਨਾ ਵੀ ਲਿਮਕਾ ਲਿਆਓ, ਆ ਲਿਆਓ ਹਨਾ, ਤਾਂ ਉਹਨਾਂ ਨੂੰ ਵੀ ਦੱਸ ਦਿਓ ਥੋੜਾ ਜਿਹਾ ਵੀ ਸਾਡੇ mocktail ਪੀਣ ਆ ਕੇ।
ਮੈਮ ਹਾਂਜੀ ਹਾਂਜੀ, ਕਿਉਂਕਿ ਸਾਡੇ ਨਾ ਹਰੇਕ ਮੋਕਟੇਲ ਦਾ ਯੂਨੀਕ ਫਲੇਵਰ ਹੈ, ਮਾਰਕੀਟ ਤੋਂ ਬਹੁਤ ਹਟਵਾਂ ਫਲੇਵਰ ਹੈ ਮੈਮ। ਜੇ ਮੈਮ ਇੱਕ ਵਾਰੀ ਆ ਕੇ ਕਸਟਮਰ ਸਾਡੇ ਲਈ ਟਰਾਈ ਕਰਦਾ ਤਾਂ ਮੈਂ ਗਰੰਟੀ ਨਾਲ ਕਹਿੰਦਾ ਦੁਬਾਰਾ ਮੁੜ ਕੇ ਜ਼ਰੂਰ ਆਵੇਗਾ ਜੀ।
ਬਹੁਤ ਬਹੁਤ ਧੰਨਵਾਦ ਜੀ।
Thank you ma'am.
Thank you. ਹਾਂਜੀ, ਆਪਾਂ ਵੀਰ ਜੀ ਨਾਲ ਗੱਲਬਾਤ ਕਰ ਲਈ ਤੇ ਅਲੱਗ-ਅਲੱਗ ਤਰ੍ਹਾਂ ਦੇ ਇਹ ਡਰਿੰਕ ਤਿਆਰ ਕਰਦੇ ਨੇ ਤੇ ਇਹਨਾਂ ਨੇ ਆਪਣੀ ਐਗਜ਼ੈਕਟ ਜਿਹੜੀ ਲੋਕੇਸ਼ਨ ਵੀ ਦੱਸਤੀ। ਤੁਸੀਂ ਇੱਥੇ ਆਓ ਤੇ ਅਲੱਗ-ਅਲੱਗ ਡਰਿੰਕ ਪੀਓ, ਉਹਨਾਂ ਦਾ ਆਨੰਦ ਮਾਣੋ ਤੇ ਟੇਸਟ ਕਰਕੇ ਦੱਸੋ ਤੁਹਾਨੂੰ ਉਹਨਾਂ ਦਾ ਜਿਹੜਾ ਡਰਿੰਕ ਆ ਕਿਸ ਤਰ੍ਹਾਂ ਲੱਗਦਾ। ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।